ਮਾਲਕਾਂ ਨੇ 20 ਲੀਟਰ ਦੱਸਿਆ ਵੀ ਪਾਇਆ ਇਹਨੇ ਦੂਜੇ ਸੂਏ ਤੇ, ਆਪਾਂ 18 ਮੰਨ ਕੇ ਇਹਨੂੰ।
18 ਮੰਨ ਕੇ ਦੇਣੀ ਹੈ ਬਾਈ, 20 ਦੱਸਿਆ ਤੇ ਆਪਾਂ ਦੇਣੀ 18 ਮੰਨ ਕੇ ਆ।
ਹਾਂਜੀ, ਹਾਂਜੀ, ਹਾਂ।
ਉਹ ਠੰਡੀ ਸੀਲ ਆ ਬਾਈ?
ਹਾਂ, ਉਹ ਠੰਡੀ ਸੀਲ ਹੈ।
ਵੇਖਣ 'ਚ ਤਾਂ ਐ ਲੱਗਦੀ ਹੈ ਜਿਵੇਂ ਆਪਾਂ ਨੂੰ ਤੇ, ਪਰ ਉਹ ਠੰਡੀ ਸੀਲ ਆ ਬਾਈ, ਹੱਥ ਲਾਈ ਜਾਂਦਾ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਜੇ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ। ਤੇ ਅੱਜ ਆਪਾਂ ਪਿੰਡ ਝੋਰੜ ਦੇ ਵਿੱਚ ਤੇ ਦੋ ਗਾਵਾਂ ਦੀ ਵੀਡੀਓ ਲੈ ਕੇ ਆਏ ਆ ਤੇ ਕਰਾਵਾਂਗੇ ਆਪਾਂ ਬਾਈ ਨਾਲ ਗੱਲਬਾਤ ਵੀ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਗਾਵਾਂ। ਬਹੁਤ ਚੰਗੀ ਗਾਂ ਤੁਸੀਂ ਦੇਖ ਰਹੇ ਹੋ ਇੱਕ ਸਾਹਮਣੇ, ਇੱਕ ਪਰਲੇ ਬੰਨੇ ਖੜੀ ਹੈ ਗਾਂ, ਤੇ ਉਹਦੀ ਵੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਆਓ ਕਰਾਉਣੇ ਆ ਬਾਈ ਨਾਲ ਗੱਲਬਾਤ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਹਿਲਾਂ ਤਾਂ ਨਾਂ ਦੱਸ ਦਿਓ ਕੀ ਹੈ ਜੀ?
ਮੇਰਾ ਨਾਂ ਯਾਦਵਿੰਦਰ ਹੈ ਬਾਈ।
ਯਾਦਵਿੰਦਰ ਬਾਈ ਜੀ, ਪਿੰਡ ਆਪਾਂ ਕਿਹੜੇ ਖੜੇ ਆ ਜੀ?
ਪਿੰਡ ਆਪਾਂ ਝੋਰੜ ਖੜੇ ਆ ਬਾਈ।
ਝੋਰੜ ਬਾਈ।
ਮਲੋਟ ਹੈ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਾਂ ਬਾਈ ਜੀ ਕਿੰਨੇ ਨਗ ਆ ਜੀ ਆਪਣੇ ਕੋਲੇ?
ਆਪਣੇ ਕੋਲੇ ਦੋ ਨਗ ਹੈ ਜੀ ਅੱਜ।
ਦੋ ਗਾਂ ਹੀ?
ਹਾਂ, ਦੋ ਗਾਵਾਂ ਜੀ, ਇੱਕ HF ਹੈ, ਇੱਕ ਉਹ ਸਾਹੀਵਾਲ ਹੈ ਜੀ ਉੱਧਰ।
ਠੀਕ ਹੈ, ਗੱਬਣ ਹੀ ਹੈ ਕਿ?
ਗੱਬਣ ਹੈ ਦੋਵੇਂ ਜੀ। ਇਹ ਸੱਤ ਜੀ।
ਅੱਛਾ। ਇਹਦੀ ਆਪਾਂ ਡਿਟੇਲ ਦੇਈਏ ਆਪਾਂ ਗਾਂ ਦੀ ਜੀ।
ਇਹਦੀ ਡਿਟੇਲ ਇਹ ਹੈ ਜੀ ਆਪਣਾ।
ਕਿਹੜੇ ਕਿਹੜੇ ਸੂਏ ਬਾਈ ਜੀ ਇਹ?
ਇਹ ਸੂਏ ਤੀਜੇ ਹੈ ਜੀ।
ਤੀਜਾ ਸੂਆ ਬਾਈ ਜੀ। ਤੇ ਦੁੱਧ ਆਪਣੇ ਕੀ?
ਦੁੱਧ ਇਹਦਾ ਮਾਲਕਾਂ ਨੇ 20 ਲੀਟਰ ਦੱਸਿਆ ਵੀ ਪਾਇਆ ਇਹਨੇ ਦੂਜੇ ਸੂਏ ਤੇ, ਆਪਾਂ 18 ਮੰਨ ਕੇ ਇਹਨੂੰ।
18 ਮੰਨ ਕੇ ਦੇਣੀ ਹੈ ਬਾਈ, 20 ਦੱਸਿਆ ਤੇ ਆਪਾਂ ਦੇਣੀ 18 ਮੰਨ ਕੇ ਆ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਾਂ
ਠੰਡੀ ਸੀਲ ਹੈ ਬਾਈ, ਕੋਈ ਚੱਕਰ ਨਹੀਂਗਾ।
ਠੀਕ ਹੈ।
ਜਿਵੇਂ ਮਰਜ਼ੀ ਹੱਥ ਦੀ ਚਵਾਈ ਵਾਲਾ ਥਣ ਆ।
ਹਾਂਜੀ, ਥਣ ਦੇਖ ਲਓ ਦੋਸਤੋ ਤੁਸੀਂ ਵੀ ਥਣ ਮੁੱਠੀ ਵਾਲਾ ਥਣ ਹੈ, ਵੀ ਚਾਰੇ ਥਣ ਖਿੰਡਵੇਂ, ਵੀ ਚੰਗੇ ਲੇਵੇ ਦੀ ਕੁਆਲਿਟੀ ਚੰਗੀ ਆਪਾਂ ਕਹਿ ਸਕਦੇ ਹਾਂ। ਮਾੜਾ ਮਾੜਾ ਜਿਹਾ ਬਾਈ ਤੋਰੇਗਾ ਇਹਨੂੰ?
ਜੀ। ਹਾਂਜੀ ਬਾਈ।
ਲੈ ਤੋਰ ਦੇ ਬਾਈ ਮਾੜਾ ਜਿਹਾ, ਲੈ ਜਾ। ਦੇਖ ਲਓ ਦੋਸਤੋ ਤੁਸੀਂ, ਤੇ ਲੇਵੇ ਦੀ ਕੁਆਲਿਟੀ ਆਪਾਂ ਚੰਗੀ ਆ ਤੇ ਗਾਂ ਦੀ ਬਣਤਰ ਵੀ ਚੈੱਕ ਕਰ ਲਓ ਤੁਸੀਂ। ਲਿਆ ਬਾਈ ਇੱਧਰ ਨੂੰ ਗਾਂ ਲਿਆ, ਲੈ ਬੰਨ ਦੇ। ਫੇਸ ਵੱਲੋਂ ਦੇਖ ਲਓ। ਤੇ ਕਿੰਨੇ ਦਿਨ ਰਹਿੰਦੇ ਆ ਬਾਈ ਇਹਦੇ?
ਇਹਦੇ 7 ਦਿਨ ਪਏ ਆ ਜੀ ਦਿਨ ਪੂਰੇ ਹੋਣ ਚ।
7 ਦਿਨ ਰਹਿੰਦੇ ਆ ਪੂਰੇ ਹੋਣ ਚ, ਹੈਂ? ਠੀਕ ਹੈ ਜੀ, ਤਾਂ ਤਿਆਰ ਹੋਣਾ ਫਿਰ ਗਾਂ ਨੇ ਹਜੇ।
ਹੋਣਾ ਹੈ ਹਜੇ ਤਾਂ।
ਠੀਕ ਹੈ, ਲੈ ਬੰਨ ਦੇ ਬਈ। ਜੇ ਬਈ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ, ਕੀ ਡਿਮਾਂਡ ਆ?
ਮੁੱਲ ਬਾਈ ਇਹ ਤਾਂ ਜਾਇਜ਼ ਹੀ ਹੋਊਗਾ, ਪਰ ਮੁੱਲ ਫੋਨ ਤੇ ਹੋਊਗਾ।
ਫੋਨ ਤੇ?
ਹਾਂਜੀ।
ਲਓ ਬਾਈ ਦੋਸਤੋ, ਤੁਸੀਂ ਫੋਨ ਨੰਬਰ ਆਪਾਂ ਲੈ ਦਿੰਨੇ ਆ ਬਾਈ ਦਾ ਤੇ ਮੁੱਲ ਇਹ ਵੈੜ ਦਾ ਫੋਨ ਤੇ ਕਰੂਗਾ ਬਾਈ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੀਂ।
ਮੋਬਾਈਲ ਨੰਬਰ 62845 04414 ਜੀ।
62845 04414।
ਹਾਂਜੀ ਬਾਈ।
ਠੀਕ ਹੈ ਬਾਈ ਜੀ, ਆਹ ਨੰਬਰ ਹੈ ਬਾਈ ਦਾ, ਯਾਦਵਿੰਦਰ ਨਾਂ। ਤੇ ਆਪਾਂ ਦੂਜੀ ਗਾਂ ਦੀ ਦਿਖਾਉਣੇ ਤੁਹਾਨੂੰ, ਡਿਟੇਲ ਲੈ ਕੇ ਦਿੰਨੇ ਆ। ਆਓ ਦੋਸਤੋ। ਹਾਂਜੀ ਬਾਈ ਜੀ, ਇਹਦੇ ਡਿਟੇਲ ਦੱਸੋ ਗਾਂ ਦੀ, ਕਿਹੜੇ ਸੂਏ ਜੀ ਇਹ?
ਇਹ ਪਹਿਲੇ ਸੂਏ ਹੈ ਜੀ, ਚਾਰ ਦੰਦ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਇਹਦਾ ਆਪਾਂ ਦੁੱਧ ਦੀ?
ਦੁੱਧ ਦਾ ਬਾਈ ਉਹਨਾਂ ਕੋਲੇ ਜਿੰਨਾ ਮਾਲਕਾਂ ਤੋਂ ਲੈ ਕੇ ਆਏ ਸੀ, ਸਾਰੀਆਂ ਹੀ ਸਾਹੀਵਾਲ ਸੀਗੀਆਂ ਉਹਨਾਂ ਕੋਲੇ ਗਾਈਆਂ।
ਠੀਕ ਹੈ ਜੀ।
ਰੱਖੀਆਂ ਹੋਈਆਂ, ਦੁੱਧ ਪਾਉਂਦੇ ਸੀਗੇ ਇਹਨਾਂ ਦਾ, ਤੇ ਉਹਨਾਂ ਇਹਦੀ ਮਾਂ ਥੱਲੇ ਦੁੱਧ ਹੈਗਾ 8-8 ਕਿਲੋ ਤੇ ਇਹਦੇ ਥੱਲੇ ਦੁੱਧ ਆਪਾਂ 13-14 ਕਿਲੋ ਮੰਨ ਕੇ ਲੈਂਦੇ।
ਅੱਛਾ, ਮਾਂ ਥੱਲੇ 16 ਲੀਟਰ ਕਿਹਾ ਉਹਨਾਂ ਨੇ।
16 ਲੀਟਰ ਦੁੱਧ ਹੈਗਾ।
ਇਹਦੇ ਥੱਲੇ ਆਪਾਂ ਕਿੰਨਾ?
ਇਹਦੇ ਥੱਲੇ ਆਪਾਂ ਦੁੱਧ ਮੰਨ ਕੇ ਦਿੰਨੇ ਆ ਆਪਾਂ 13-14 ਕਿਲੋ ਖੁੱਲਾ।
13-14 ਕਿਲੋ ਖੁੱਲਾ।
13-14 ਕਿਲੋ ਆਪਾਂ ਤਾਂ ਮੰਨਦੇ ਆ ਵੀ ਇਹ ਪੁੱਜ ਕੇ ਬਣੀ ਹੈ, ਚਾਰ ਦੰਦ ਹੋਈ ਖੜੀ ਹੈ, ਮੈਂ ਦੰਦ ਪੱਟ ਕੇ ਦਿਖਾ ਸਕਦਾ ਇਹਦੇ।
ਠੀਕ ਹੈ, ਠੀਕ ਹੈ, ਦਿਖਾ ਦਿਓ।
ਹਾਂ।
ਉਹ ਠੰਡੀ ਸੀਲ ਆ ਬਾਈ?
ਹਾਂ, ਉਹ ਠੰਡੀ ਸੀਲ ਹੈ।
ਵੇਖਣ 'ਚ ਤਾਂ ਐ ਲੱਗਦੀ ਹੈ ਜਿਵੇਂ ਆਪਾਂ ਨੂੰ ਤੇ, ਪਰ ਉਹ ਠੰਡੀ ਸੀਲ ਆ ਬਾਈ, ਹੱਥ ਲਾਈ ਜਾਂਦਾ।
ਹਾਂ।
ਦੇਖ ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਚਾਰ ਦੰਦ ਆ।
ਹਾਂਜੀ।
ਹਾਂਜੀ, ਤੇ ਬਈ ਜੇ ਮਾੜਾ ਤੋਰ ਕੇ ਦਿਖਾਏਗਾ ਇਹਨੂੰ?
ਹਾਂਜੀ, ਹਾਂਜੀ।
ਤੋਰੀਂ ਮਾੜਾ, ਖੋਲੀਂ ਕਰ। ਲਓ ਦੋਸਤੋ, ਚੈੱਕ ਕਰੋ ਵੀ ਲੇਵੇ ਦੀ ਕੁਆਲਿਟੀ ਚੰਗੀ ਚੰਗੀ ਤਿਆਰ ਹੋਈ ਹੈ ਗਾਂ। ਬਾਈ ਜੀ, ਇਹਦੇ ਦਿਨ ਕਿੰਨੇ ਰਹਿ ਗਏ ਜੀ ਇਹਦੇ?
ਇਹ ਦਿਨ ਤਿੰਨ ਪਏ ਆ ਜੀ, ਦਿਨ ਪੂਰੇ।
ਅੱਛਾ, ਪੂਰੇ ਹੋਣ ਚ ਦਿਨ ਤਿੰਨ ਆ ਤੇ ਬਾਕੀ ਉੱਤੇ ਵੀ ਲੈ ਸਕਦੀ ਆ।
ਉੱਤੇ ਵੀ ਲੈ ਸਕਦੀ, ਹਾਂਜੀ।
ਤੇ ਮਾੜਾ ਤੋਰੀਂ ਕਰ ਮਾੜਾ ਜਿਹਾ। ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਲੇਵੇ ਦੀ ਕੁਆਲਿਟੀ ਤੇ ਥਣ ਵੀ ਠੀਕ ਹੈ, ਚੰਗਾ ਥਣ ਲੱਗਿਆ ਗਾਂ ਦੀ।
ਮੁੱਠੀ ਵਾਲਾ ਥਣ।
ਮੋੜ ਦੀਂ ਥਣ ਬਈ।
ਮਾੜੀ ਮੋਟੀ ਭਲੂਣ ਹੈ ਜੀ ਬਸ।
ਤੇ ਮਾੜਾ ਜਿਹਾ ਠੰਡੀ ਸੀਲ ਲੇਵੇ ਨੂੰ ਹੱਥ ਲਾ ਕੇ ਦਿਖਾ ਦੇ ਬਈ, ਚੈੱਕ ਕਰਾ ਦੇ। ਕੋਈ ਚੱਕਰ ਨੀ। ਲੈ ਬਈ ਮੋੜ ਲੈ, ਬੰਨ੍ਹ ਦੀਂ। ਹਾਂਜੀ ਬਾਈ ਜੀ, ਇਹਦਾ ਆਪਾਂ ਕੀ ਰੱਖਿਆ ਜੀ
ਇਹਦੀ ਰੇਟ? ਡਿਮਾਂਡ ਆਪਾਂ 42,000 ਰੁਪਿਆ ਡਿਮਾਂਡ ਕਰਦੇ ਹਾਂ, ਉਹ ਚੋਂ ਮਾਣ ਤਾਨ ਹੋ ਜੂਗਾ।
ਅੱਛਾ, ਮਾਣ ਤਾਨ ਹੋ ਜੂਗਾ। ਠੀਕ ਹੈ ਬਾਈ ਜੀ, ਇਹਦਾ ਰੇਟ ਆਪਾਂ ਤੁਹਾਨੂੰ ਦੱਸਤਾ 42,000 ਬਾਈ ਨੇ ਤੇ ਬਾਕੀ ਮਾਣ ਤਾਨ ਹੋ ਜੂਗਾ। ਜਿਹੜੀ ਆਪਾਂ ਦੂਜੀ ਗਾਂ ਦੀ ਤੁਹਾਨੂੰ ਦਿਖਾਈ ਸੀ, ਉਹਦਾ ਬਾਈ ਮੁੱਲ ਫੋਨ ਤੇ ਕਰੂਗਾ। ਤੇ ਚੈੱਕ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਉਹ ਗਾਂ ਦੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਚੰਗੀ ਕੁਆਲਿਟੀ ਲੇਵੇ ਦੀ ਆ। ਇਹਨੇ ਬਾਈ ਨੇ ਘਰੇ ਬਾਈ ਦੇ ਵੇਖ ਕੇ ਤੇ ਲਿਜਾ ਸਕਦੇ ਹੋ ਪਸ਼ੂ ਚੈੱਕ ਕਰਕੇ। ਜੇ ਆਪਣੀਆਂ ਵੀਡੀਓ ਦੋਸਤੋ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਜਰੂਰ ਸ਼ੇਅਰ ਕਰਿਆ ਕਰੋ। ਠੀਕ ਹੈ ਦੋਸਤੋ ਜੀ, ਧੰਨਵਾਦ ਜੀ।